ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Sher E Punjab News channel. ਨਵੀਂ ਅਤੇ ਤਾਜ਼ਾ ਅਪਡੇਟ ਲੈ ਕੇ ਇੱਕ ਵਾਰੀ ਫੇਰ ਤੁਹਾਡੇ ਸਾਹਮਣੇ ਪੇਸ਼ ਹੋਏ ਹਾਂ। ਗੱਲ ਕਰਦੇ ਹਾਂ ਕਿ ਇੱਕ ਅਹਿਮ khabar ਜਿਹੜੀ ਆ ਉਹ ਅੰਮ੍ਰਿਤਸਰ ਤੋਂ ਸਾਹਮਣੇ ਆ ਰਹੀ ਹੈ ਕਿ ਅੰਮ੍ਰਿਤਸਰ ਦੇ ਵਿੱਚ ਇੱਕ ਜੁਐਲਰੀ ਸ਼ੋਪ ਦੇ ਮਾਲਕ ਦੇ ਉੱਤੇ ਗੋਲੀਆਂ ਚਲਾਉਣ ਦੀ ਜਿਹੜੀ ਆ ਉਹ ਕੋਸ਼ਿਸ਼ ਕੀਤੀ ਗਈ ਹੈ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਉਸ ਦੀ CCTV ਵੀ ਸਾਹਮਣੇ ਆਈ ਹੈ। ਤਾਂ CCTV 'ਚ ਤੁਸੀਂ ਦੇਖੋਗੇ ਕਿ ਕਿਸ ਤਰ੍ਹਾਂ ਹਮਲਾਵਰ ਜਿਹੜਾ ਆ ਉਹ ਤੁਰ ਕੇ ਜਿਹੜਾ ਆ ਉਹ ਪਿਸਟਲ ਕੱਢ ਕੇ ਤਾਂ ਉਸ ਜੁਐਲਰੀ ਸ਼ੋਪ ਦੇ ਮਾਲਕ ਦੇ ਵੱਲ ਵੱਧਦਾ ਆ। ਤਾਂ ਦੱਸ ਦਈਏ ਕਿ ਉਸ ਟਾਈਮ ਜਿਹੜਾ ਆ ਉਹ ਦਿਨ ਦਾ ਟਾਈਮ ਹੁੰਦਾ ਤਾਂ ਜੁਐਲਰੀ ਸ਼ੋਪ ਦਾ ਜਿਹੜਾ ਮਾਲਕ ਆ ਆਪਣੀ ਦੁਕਾਨ ਖੋਲ੍ਹਣ ਵਾਸਤੇ ਆਉਂਦਾ ਹੈ, ਤਾਂ ਹਜੇ ਸ਼ਟਰ ਬੰਦ ਹੀ ਹੁੰਦਾ ਤਾਂ ਸ਼ਟਰ ਖੋਲ੍ਹਣ ਦੀ ਜਦੋਂ ਕੋਸ਼ਿਸ਼ ਕਰਦਾ ਤਾਂ ਉਹਦੇ ਉੱਤੇ ਇੱਕ ਜਿਹੜਾ ਫਾਇਰ ਕਰਨ ਦੀ ਜਿਹੜੀ ਕੋਸ਼ਿਸ਼ ਕੀਤੀ ਜਾਂਦੀ ਹੈ। ਤਾਂ ਰੱਬ ਦਾ ਉਸ ਵੇਲੇ ਸ਼ੁਕਰ ਅਦਾ ਕੀਤਾ ਗਿਆ ਕਿ ਉਹ ਜਿਹੜਾ ਫਾਇਰ ਸੀਗਾ ਉਹ ਮਿਸ ਹੋ ਗਿਆ, ਮਿਸ ਜਿਹੜਾ ਹੋ ਗਿਆ। ਤਾਂ ਉਸ ਤੋਂ ਬਾਅਦ ਲਗਾਤਾਰ ਦੋ ਫਾਇਰ ਫਿਰ ਕਰਨ ਦੀ ਜਿਹੜੀ ਕੋਸ਼ਿਸ਼ ਕੀਤੀ ਗਈ ਤਾਂ ਫਾਇਰ ਉਸ ਹਮਲਾਵਰ ਕੋ ਨਹੀਂ ਹੋਇਆ। ਤਾਂ ਉਸ ਦੇ ਵਿਚਕਾਰ ਜਿਹੜਾ ਆ ਹਮਲਾਵਰ ਭੱਜ ਜਾਂਦਾ ਉੱਥੋਂ। ਤਾਂ ਜਿਹੜੀ ਗਨੀਮਤ ਇਹ ਰਹੀ ਕਿ ਇਹਦੇ ਵਿੱਚ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਉਸ ਤੋਂ ਬਾਅਦ ਜਿਹੜਾ police ਦੀਆਂ ਟੀਮਾਂ ਵੀ ਮੌਕੇ ਦੇ ਉੱਤੇ ਪਹੁੰਚੀਆਂ, ਇਸ ਪੂਰੇ ਮਾਮਲੇ ਨੂੰ ਜਿਹੜਾ ਆ ਉਹ ਟਰੇਸ ਕੀਤਾ ਜਾ ਰਿਹਾ। police ਵੱਲੋਂ ਦਾਅਵਾ ਕੀਤਾ ਜਾ ਰਿਹਾ ਕਿ ਜਲਦ ਤੋਂ ਜਲਦ ਇਸ ਹਮਲਾਵਰਾਂ ਨੂੰ ਜਿਹੜਾ ਉਹ ਕਾਬੂ ਕਰ ਲਿੱਤਾ ਜਾਵੇ।
ਸਵੇਰੇ ਕੋਈ 10 ਵੱਜ ਕੇ ਕੋਈ 45 ਕੁ 40 ਕੁ ਮਿੰਟ ਤੇ ਆਇਆ ਦੁਕਾਨ ਤੇ, ਮੋਟਰਸਾਈਕਲ ਲਾਇਆ ਤੇ ਮੈਂ ਜੰਦਰਾ ਖੋਲ੍ਹਣ ਲੱਗਾ, ਦੁਕਾਨ ਖੋਲ੍ਹੀ ਨਹੀਂ ਅਜੇ ਮੈਂ ਆਪਣੀ। ਇੱਕ ਮੁੰਡਾ ਮੇਰੇ ਕੋਲ ਮਸੇ 1.5 2 ਫੁੱਟ ਤੇ ਆਇਆ, ਉਹਨੇ ਮੇਰੇ ਤੇ ਫਾਇਰ ਕਰਤਾ, ਫਾਇਰ ਚੱਲਿਆ ਨਹੀਂ ਉਹਦੇ ਕੋਲ, ਤੇ ਜਿਹਦਾ ਖੋਲ ਇੱਥੇ ਜਿੰਦਾ ਕਾਰਤੂਸ ਅਸੀਂ police ਵਾਲਿਆਂ ਨੂੰ ਦੇ ਦਿੱਤਾ। ਫਿਰ ਉਹਨੇ ਮੇਰੇ ਉੱਪਰ ਤਿੰਨ ਚਾਰ ਹੋਰ ਰਾਊਂਡ ਚਲਾਏ, ਪਰ ਉਹ ਚੱਲੇ ਨਹੀਂ। ਮੈਂ ਦੌੜ ਕੇ ਆਪਣੀ ਇਹ ਦੁਕਾਨ ਦੇ ਅੰਦਰ ਚਲਾ ਗਿਆ ਤੇ ਜਾਨ ਬਚਾਈ ਆਪਣੀ।
ਕਿੰਨੀ ਦੂਰ ਤੁਹਾਡੇ ਕੋਲ ਖੜਾ ਸੀ ਜਦੋਂ ਆ ਕੇ ਉਹਨੂੰ ਫਾਇਰ ਕੀਤਾ ਆ?
1.5 ਤੋਂ 2 ਫੁੱਟ ਜੀ, ਬਿਲਕੁਲ ਲਾਗੇ, ਬਿਲਕੁਲ ਲਾਗੇ, ਬਿਲਕੁਲ।
ਅੱਛਾ,
ਸਰ, ਕੋਈ ਮੂੰਹ ਵਗੈਰਾ ਬੰਨਿਆ ਸੀ ਕਿ ਕੀ ਸੀ?
ਮੂੰਹ ਖੁੱਲਾ ਸੀ ਜੀ ਉਹਨਾਂ ਦਾ, ਮੂੰਹ ਖੁੱਲਾ ਸੀ।
ਕੀ ਮੰਗ ਕਰਦੇ ਪ੍ਰਸ਼ਾਸਨ?
ਮੰਗ ਇਹੀ ਕਰਦੇ ਕੰਮ ਕਰੀਏ ਕਿ ਅਸੀਂ ਕੀ ਕਰੀਏ? ਪ੍ਰਸ਼ਾਸਨ ਤੋਂ ਤਾਂ ਸਾਡੀ ਇਹੀ ਮੰਗ ਹੈਗੀ ਹੈ ਕਿ
ਨਹੀਂ ਕੀ ਉਹ ਰੈਕੀ ਕਰ ਰਿਹਾ ਸੀ? ਕੱਲ ਵੀ ਆਏ ਸੀ, ਪਰਸੋਂ ਵੀ ਆਏ ਸੀ।
ਉਹ ਕੱਲ ਦੁਪਹਿਰ ਨੂੰ ਆਇਆ ਜੀ 4 ਵਜੇ ਸਾਡੇ ਕੋਲ।
ਇਹਦੀ ਪੁਸ਼ਟੀ ਹੁੰਦੀ ਕੋਈ ਵੀਡੀਓ ਹੈਗੀ ਤੁਹਾਡੇ ਕੋਲ?
ਹਾਂਜੀ, ਵੀਡੀਓ ਹੋ ਗਈ ਜੀ ਇਹਦੀ ਵੀ, ਇਹਦੀ ਵੀ ਵੀਡੀਓ ਸਾਡੇ ਹੋ ਗਈ। ਉਹ ਪੁੱਛਣ ਆਇਆ ਸੀ, ਇਹ ਕੜਾ ਬਣ ਜਾਏਗਾ? ਅਸੀਂ ਕਿਹਾ ਬਣ ਜਾਏਗਾ, ਪੁੱਛ ਕੇ ਚਲਾ ਗਿਆ ਸੀ।
ਸਰ, ਉਹੀ ਬੰਦਾ ਸੀ ਜਿਹੜਾ?
ਅੱਜ ਉਹੀ ਬੰਦਾ, ਉਹੀ ਕੱਪੜੇ ਪਾਏ ਸੀ, ਕੱਲ ਵਾਲੇ ਕੱਪੜੇ ਪਾਏ ਉਹਨੇ।
ਸਰ, ਸਮਝਦੇ ਨਹੀਂ, ਕੁਛ ਹੀ ਦੂਰੀ ਦੇ ਵਿੱਚ ਥਾਣਾ ਵੀ ਹੈਗਾ, ਜੇ ਇਸ ਤਰ੍ਹਾਂ ਦੀ ਵਾਰਦਾਤ ਹੋਣੀ।
ਸਰ, ਇਹ ਤੇ ਹੁਣ punjab ਗੌਰਮੈਂਟ ਨੂੰ ਚਾਹੀਦਾ ਜਾਂ ਪ੍ਰਸ਼ਾਸਨ ਨੂੰ ਚਾਹੀਦਾ ਕਿ ਜਿਹੜੇ ਇੱਕ ਬਿਜ਼ਨਸਮੈਨ ਕੰਮ ਕਰ ਰਿਹਾ, ਉਹਨੂੰ ਕੰਮ ਕਰਨ ਦਿੱਤਾ ਜਾਣ। ਇਸ ਮਾਹੌਲ 'ਚ ਅਸੀਂ ਕਿੱਦਾਂ ਕੰਮ ਕਰਾਂਗੇ ਜੀ? ਇੰਨੇ ਡਰ ਦੇ ਥੱਲੇ, ਠੰਡ ਥੱਲੇ ਅਸੀਂ ਕਿੱਦਾਂ ਕੰਮ ਕਰਾਂਗੇ?
ਕੀ ਕਹਿਣਾ ਚਾਹੁੰਦੇ ਹੋ ਤੁਹਾਡੇ?
ਦੇਖੋ ਜੀ, ਬਹੁਤ ਸੀਨੀਅਰ ਸਾਡੇ ਨੇਤਾ ਨੇ bharati ਜਨਤਾ ਪਾਰਟੀ ਦੇ ਵਿਸ਼ਾਲ ਸ਼ੂਰ ਜੀ, ਜਿਨ੍ਹਾਂ ਨੇ ਕੌਂਸਲਰ ਦਾ ਚੁਣਾਵ ਵੀ ਲੜਿਆ। ਅੱਜ ਇਹਨਾਂ ਦੇ ਉੱਤੇ ਬਹੁਤ ਹੀ ਮੰਦਭਾਗੀ ਘਟਨਾ ਹੋਈ ਹੈ, ਜਿਹਦੇ ਵਿੱਚ ਇਹ ਸਵੇਰੇ ਸਵੇਰੇ ਕਿਤੇ 11 ਵਜੇ ਘਰੋਂ ਆਏ ਨੇ ਮੱਥਾ ਟੇਕ ਕੇ ਮੰਦਿਰ 'ਚ ਆ ਕੇ ਇਹਨਾਂ ਨੇ ਤਾਲਾ ਖੋਲ੍ਹਿਆ ਹੀ ਹੈ ਬਸ, ਤੇ ਇੱਕ ਲੜਕਾ ਆਇਆ ਜਿਹਦੇ ਨਾਲ ਦੋ ਲੜਕੇ ਹੋਰ ਸੀਗੇ, ਉਹ ਮੋਟਰਸਾਈਕਲ ਤੇ ਅੱਗੇ ਸੀ। ਇੱਕ ਲੜਕਾ ਕਿਤੇ ਬਿਲਕੁਲ 2 ਫੁੱਟ ਦੀ ਦੂਰੀ ਤੋਂ ਉਹਨੇ ਫਾਇਰ ਕਰਤੇ ਨੇ। ਫਾਇਰ, ਚਲੋ ਪ੍ਰਮਾਤਮਾ ਤੇ ਮੰਦਿਰ ਮੱਥਾ ਟੇਕ ਕੇ ਆਉਂਦੇ ਨੇ, ਭਗਤ ਆਦਮੀ ਨੇ, ਇਹਨਾਂ ਦੀ ਜਾਨ ਬਚ ਗਈ ਹੈ, ਨਹੀਂ ਤੇ ਉਹਨੇ ਆਪਣੇ ਵੱਲੋਂ ਪੂਰੀ ਤਰ੍ਹਾਂ ਗੋਲੀ ਮਾਰੀ ਹੈ ਔਰ ਗੋਲੀ ਥੱਲੇ ਡਿੱਗ ਪਈ ਹੈ। ਗੋਲੀ ਦਾ ਖੋਲ ਸਾਨੂੰ ਮਿਲ ਗਿਆ, ਉਹ ਅਸੀਂ ਚਲੋ police ਨੂੰ ਦੇ ਦਿੱਤਾ। ਅਸੀਂ ਦਰਖਾਸਤ ਦਿੱਤੀ ਸੀ ਇੱਥੇ ਤੇ police ਇੱਥੇ ਮੌਕੇ ਤੇ ਆ ਗਈ ਹੈ। ਨਾਲ ਅਸੀਂ ਸਾਡੇ ਜਿਹੜੇ ਵੱਡੇ ਭਰਾ ਨੇ ਭਾਰਤੀ ਜਨਤਾ ਪਾਰਟੀ ਦੇ ਰਾਸ਼ਟਰੀ ਮਹਾਮੰਤਰੀ ਤਰੁਣ ਜੀ ਨਾਲ ਗੱਲ ਕੀਤੀ ਸੀ, ਚੁੱਘ ਸਾਹਿਬ ਨਾਲ। ਚੁੱਘ ਸਾਹਿਬ ਨੇ ਕਮਿਸ਼ਨਰ ਸਾਹਿਬ ਨਾਲ ਗੱਲ ਕੀਤੀ, ਕਮਿਸ਼ਨਰ ਸਾਹਿਬ ਦਾ ਫੋਨ ਵਿਸ਼ਾਲ ਨੂੰ ਵੀ ਆ ਗਿਆ, ਮੈਨੂੰ ਵੀ ਆ ਗਿਆ ਵਾ। police ਪੂਰੀ ਮੁਸਤੈਦ ਹੈ, ਪਰ ਮੈਂ ਇਹ ਪੁੱਛਣਾ ਚਾਹੁੰਦਾ ਵਾਂ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਕੀ ਕਰਦੀ ਪਈ ਹੈ? ਸਰਕਾਰ ਨੂੰ ਸਿਰਫ ਇਹੋ ਹੀ ਹੈਗਾ ਵਾ ਵੀ ਪ੍ਰਸ਼ਨਾਂ ਦੇ ਵਿੱਚ ਪੁੱਛਣਾ ਵਾ ਵੀ ਆਮ ਆਦਮੀ ਪਾਰਟੀ ਦੀ ਉਪਲਬਧੀਆਂ ਕੀ ਹੈ। ਤੇ ਜੇ ਮੈਨੂੰ ਕੋਈ ਪੁੱਛੇਗਾ ਆਮ ਆਦਮੀ ਪਾਰਟੀ ਦੀ ਉਪਲਬਧੀ ਕੀ ਹੈ, ਤੇ ਮੈਂ ਉਹਨੂੰ ਕਹਾਂਗਾ ਵੀ ਕ੍ਰਾਈਮ ਜ਼ੋਰਾਂ ਤੇ ਹੈ, ਭ੍ਰਸ਼ਟਾਚਾਰੀ ਵੱਧ ਗਈ ਹੈ, ਲੋਕ ਇੱਥੇ ਕਾਰੋਬਾਰ ਨਹੀਂ ਕਰ ਸਕਦੇ। ਮੈਂ ਤੇ ਇਹੋ ਹੀ ਅਪੀਲ ਕਰਾਂਗਾ, ਜਦੋਂ ਤੱਕ ਇਹਨਾਂ ਦੀ ਸਰਕਾਰ ਹੈ, ਪੰਜਾਬ ਦੇ ਵਿੱਚ ਕੋਈ ਕਾਰੋਬਾਰ ਕਰਨ ਦੀ ਨਾ ਸੋਚੇ। ਨਾਲ ਦੀ ਨਾਲ ਮੈਂ police ਕਮਿਸ਼ਨਰ ਜੀ ਦਾ ਧੰਨਵਾਦ ਕਰਦਾ ਵਾਂ, ਜਿਨ੍ਹਾਂ ਨੇ ਮੌਕੇ ਤੇ ਫਟਾਫਟ police ਭੇਜੀ ਹੈ। ਮੈਨੂੰ ਡੀਐਸਪੀ ਸਾਹਿਬ ਦਾ ਵੀ ਫੋਨ ਆਇਆ ਵਾ। ਅਸੀਂ ਮੰਗ ਕਰਦੇ ਹਾਂ police ਤੋਂ ਵੀ ਜਲਦੀ ਤੋਂ ਜਲਦੀ ਜਿਹੜੇ ਵੀ ਬੰਦਿਆਂ ਨੇ ਇਹ ਕੀਤਾ ਵਾ ਕ੍ਰਾਈਮ, ਉਹਨਾਂ ਨੂੰ ਫੜ ਕੇ ਸਾਡੇ ਸਾਹਮਣੇ ਲਿਆਇਆ ਜਾਵੇ, ਉਹਨਾਂ ਨੂੰ ਸਜ਼ਾ ਦਿੱਤੀ ਜਾਵੇ।
ਕੀ ਮੈਟਰ ਹੈ ਜਿਹੜਾ ਇੱਥੇ ਗੋਲੀਆਂ ਗਲੀ
ਹਾਂਜੀ, ਇਹ ਵਿਸ਼ਾਲ ਸੂਰ ਹੈ ਜੀ, ਇਹ ਸੋਨੇ ਦਾ ਕੰਮ ਕਰਦੇ ਆ। ਜਿਊਲਰੀ ਦੀ ਦੁਕਾਨ ਹੈ ਜਿੱਥੇ ਪੋਸਟਮਾਰਟਮ ਜਿੱਥੇ ਹੁੰਦੇ ਉਹਨਾਂ ਦੇ ਬਿਲਕੁਲ ਸਾਹਮਣੇ। ਇਹਨਾਂ ਤੇ ਅੱਜ ਫਾਇਰਿੰਗ ਦਾ ਅਟੈਂਪਟ ਹੋਇਆ, ਪਰ ਮਿਸ ਹੋ ਗਏ।
ਫੋਨ ਫੋਨ ਤੇ
ਉਹਦੇ ਕੋਲ ਗੋਲੀ ਕੋਈ ਨਹੀਂ ਚੱਲੀ, ਇੱਕ ਰੌਂਦ ਜੋ ਡਿੱਗ ਪਿਆ, ਆਪਾਂ ਕਬਜ਼ਾ police 'ਚ ਲੈ ਲਿਆ। ਬਾਕੀ ਆਪਾਂ ਇਨਵੈਸਟੀਗੇਸ਼ਨ ਕਰ ਰਹੇ ਹਾਂ ਕਿਸ ਐਂਗਲ ਤੋਂ ਇਹਨਾਂ ਦੇ ਹੋਈ ਹੈ ਜੀ ਫਾਇਰਿੰਗ।
ਸਰ, ਪਤਾ ਲੱਗਾ ਕਿੰਨੇ ਬੰਦੇ ਸੀ, ਕੀ ਕੀ ਕੋਈ ਪਤਾ ਲੱਗਾ ਕੁਛ?
ਹਾਂਜੀ, ਤਿੰਨ ਬੰਦੇ ਇਹਨਾਂ ਦੇ ਕਹਿਣ ਅਨੁਸਾਰ ਤਿੰਨ ਬੰਦੇ ਆ ਜੀ, ਬਾਕੀ ਆਪਾਂ ਕਰ ਰਹੇ ਹਾਂ ਜੀ ਵੈਰੀਫਾਈ।
ਸਰ, ਕਿੰਨੀਆਂ ਗੋਲੀਆਂ ਚਲਾਈਆਂ ਉਹਨੇ?
ਨਹੀਂ, ਗੋਲੀ ਕੋਈ ਨਹੀਂ ਜੀ ਚੱਲੀ, ਮਿਸ ਹੋ ਗਿਆ।
ਮਿਸ ਹੋ ਗਈਆਂ।
ਹਾਂਜੀ,
ਉਹ ਪਤਾ ਲੱਗਾ ਉਹ ਪੁਰਾਣੀ ਰੰਜਿਸ਼ ਵਗੈਰਾ ਹੈਗੀ ਜਾਂ ਕੀ ਕੋਈ ਗੱਲ?
ਇਹ ਹੁਣ ਪਤਾ ਲੱਗੇਗਾ ਜੀ, ਇਨਵੈਸਟੀਗੇਸ਼ਨ ਤੋਂ ਪਤਾ ਲੱਗੇਗਾ।
Sher Punjab news channel ਨੂੰ ਲਾਈਕ, ਸ਼ੇਅਰ ਔਰ ਕਮੈਂਟ ਜ਼ਰੂਰ ਕਰੋ ਤਾਂ ਜੋ ਕਿ ਤੁਹਾਨੂੰ ਨਵੀਆਂ ਤੇ ਤਾਜ਼ਾ ਅਪਡੇਟ ਮਿਲਦੀਆਂ ਰਹਿਣ, ਔਰ ਨਾਲ ਦੀ ਨਾਲ ਬੈਲ ਆਈਕੋਨ ਨੂੰ ਦਬਾਉਣਾ ਨਾ ਭੁੱਲਣਾ ਤਾਂ ਜੋ ਕਿ ਤੁਹਾਨੂੰ ਸਮੇਂ-ਸਮੇਂ ਸਿਰ ਸਾਡੀਆਂ ਨੋਟੀਫਿਕੇਸ਼ਨਾਂ ਤੁਹਾਨੂੰ ਮਿਲਦੇ ਰਹਿਣ। ਫਿਲਹਾਲ ਤੁਸੀਂ ਦਿਓ ਮੈਨੂੰ ਇਜਾਜ਼ਤ ਔਰ ਦੇਖਦੇ ਰਹੋ Sher E Punjab news channel.